ਹਸਪਤਾਲ ਦੇ ਵਿੱਚ ਦਾਖਲ ਸਰਬਜੀਤ ਉਰਫ਼ ਨੂਰ ਹੁਸੈਨ ਮਦਦ ਲਈ ਗੁਹਾਰ ਲਗਾ ਰਹੀ ਸੀ ਕਿ ਕੋਈ ਮੇਰਾ ਇਲਾਜ ਕਰਵਾ ਦਿਓ। ਉਸਨੇ ਸੋਚਿਆ ਸੀ ਕਿ ਮੈਂ ਤਾਂ ਸ਼ਾਇਦ ਇੱਥੇ ਸੁਖੀ ਵਸਾਂਗੀ। ਕਿਵੇਂ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਵੇਖਿਆ, ਖੁਸ਼ ਹੋ ਕੇ ਇੰਟਰਵਿਊ ਦੇ ਰਹੀ ਸੀ ਤੇ ਕਹਿੰਦੀ ਸੀ ਕਿ ਚਾਹੇ ਮੇਰੇ ਮੂੰਹ ਦੇ ਵਿੱਚ ਕੋਈ ਦੰਦ ਨਾ ਰਵੇ, ਪਰ ਮੈਂ ਪਿਆਰ ਜ਼ਰੂਰ ਨਿਭਾਵਾਂਗੀ। ਉਸ ਨੂੰ ਲੱਗਿਆ ਸ਼ਾਇਦ ਜਿਵੇਂ ਸੁਪਨਿਆਂ ਦੇ ਵਿੱਚ ਜ਼ਿੰਦਗੀ ਚੱਲਦੀ ਆ, ਜ਼ਿੰਦਗੀ ਇਸੇ ਤਰ੍ਹਾਂ ਚੱਲੂ। ਮੈਂ ਨਹੀਂ ਇਹਨੂੰ ਧੋਖਾ ਦਿੱਤਾ, ਇਹ ਮੇਰੇ ਨਾਲ ਪਿਆਰ ਨਿਭਾਊ, ਪਰ ਹੋਇਆ ਇਸ ਦੇ ਉਲਟ। ਇਸ ਦੇ ਨਾਲ ਤਾਂ ਜੱਗੋਂ ਤੇਰ੍ਹਵੀਂ ਹੋ ਗਈ। ਜਿਸ ਦੇ ਕੋਲ ਗਈ ਸੀ, ਉਸਨੇ 1 ਰੁਪਈਆ ਨਹੀਂ ਲਾਇਆ ਇਹਦੇ ਇਲਾਜ ਉੱਪਰ, ਕਿਉਂਕਿ ਇਹ ਕਹਿ ਰਹੀ ਸੀ ਕਿ ਅਸੀਂ ਨਵਾਂ ਸੁਪਨਿਆਂ ਦਾ ਮਹਿਲ ਖੜ੍ਹਾ ਕਰਾਂਗੇ, ਇੱਕ ਨਵਾਂ ਘਰ ਬਣਾਵਾਂਗੇ ਜਿਸ ਦੇ ਵਿੱਚ ਅਸੀਂ ਖੁਸ਼ ਰਵਾਂਗੇ, ਅਸੀਂ ਆਪਣੀ ਗਰੀਬੀ ਦੂਰ ਕਰਾਂਗੇ ਕੰਮ ਕਰਕੇ। ਪਰ ਇਸ ਨੂੰ ਆਉਣ ਵਾਲੇ ਸਮੇਂ ਬਾਰੇ ਸ਼ਾਇਦ ਪਤਾ ਨਹੀਂ ਸੀ ਕਿ ਥੋੜ੍ਹੇ ਜਿਹੇ ਪਲ ਵਿੱਚ ਕੀ ਹੋ ਜਾਵੇ, ਇਸ ਦਾ ਕੋਈ ਤਾਂ ਅੰਦਾਜ਼ਾ ਵੀ ਨਹੀਂ ਲਾ ਸਕਦਾ। ਪਹਿਲਾਂ ਇਹ ਵੀਡੀਓ ਦੇ ਵਿੱਚ ਬੜੀ ਖੁਸ਼ ਸੀ ਤੇ ਇਸ ਦਾ ਵਕੀਲ ਵੀ ਉੱਪਰੋਂ ਟਿੱਚਰਾਂ ਕਰਦਾ ਸੀ ਕਿ ਚਾਹੇ 200 ਸਿੱਖ ਔਰਤਾਂ ਹੋਰ ਆ ਜਾਣ, ਮੈਂ ਉਹਨਾਂ ਦਾ ਭਰਾ ਬਣ ਕੇ ਕੇਸ ਲੜਾਂਗਾ। ਜਿਵੇਂ ਕੋਈ ਬਹੁਤ ਵੱਡਾ ਇਸ ਨੇ ਬਹਾਦਰੀ ਦਾ ਕੰਮ ਕੀਤਾ ਹੋਵੇ। ਇਹਨਾਂ ਨੇ ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਕੋਈ ਕਸਰ ਨਹੀਂ ਛੱਡੀ। ਸਰਬਜੀਤ ਜਿਸ ਆਦਮੀ ਕੋਲ ਗਈ, ਜਿਸ ਦੀਆਂ ਗੱਲਾਂ ਦੇ ਵਿੱਚ ਆ ਕੇ ਸਾਰਿਆਂ ਨੂੰ ਧੋਖਾ ਦੇ ਗਈ, ਉਸ ਆਦਮੀ ਦਾ ਤਾਂ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ, ਤਿੰਨ ਉਸ ਦੇ ਬੱਚੇ ਸੀ, ਇੱਕ ਕਮਰਾ ਸੀ, ਕਮਰੇ ਦੇ ਵਿੱਚ ਤਾਂ ਪਹਿਲਾਂ ਹੀ ਪੰਜ ਜਾਣੇ ਰਹਿੰਦੇ ਸੀ, ਉੱਪਰੋਂ ਇਹ ਚਲੀ ਗਈ। ਪਹਿਲਾਂ ਇਹ ਬੜੀ ਮਦਦ ਦੀ ਗੁਹਾਰ ਲਗਾ ਰਹੀ ਸੀ ਕਿ ਮੈਂ ਤਾਂ ਬੜੀ ਔਖੀ ਆ, ਮੈਨੂੰ ਤਾਂ ਇੱਥੇ ਪੈਸਾ ਨਹੀਂ ਦੇਖਣ ਨੂੰ ਮਿਲਿਆ, ਪੈਰਾਂ ਦੇ ਵਿੱਚ ਚੱਪਲਾਂ ਨਹੀਂ, ਕੋਈ ਮੇਰੀ ਮਦਦ ਕਰੋ। ਇਸ ਦੀ ਜੋ ਉਹਨਾਂ ਨੇ ਛਿਤਰੌਲ ਵੀ ਕੀਤੀ, ਇਹ ਵੀ ਸਾਰਿਆਂ ਨੇ ਵੇਖਿਆ ਹੀ ਕਿਵੇਂ ਮੀਆਂ ਬੀਬੀ ਨੇ ਰਲ ਕੇ ਇਸ ਦੀ ਛਿਤਰੌਲ ਕੀਤੀ ਤੇ ਪਿੰਡ ਵਾਲਿਆਂ ਨੇ ਵੀ ਇਸ ਨੂੰ ਬੜੇ ਸਰੋਪੇ ਪਾਏ ਕਿ ਭਾਈ ਤੂੰ ਇੱਥੇ ਲੈਣ ਕੀ ਆਈ, ਨਾਲੇ ਸਾਡੀ ਬੇਇੱਜ਼ਤੀ ਕਰਵਾਈ, ਨਾਲੇ ਤੂੰ ਆਪਣੇ ਘਰਦਿਆਂ ਦੀ ਬੇਇੱਜ਼ਤੀ ਕਰਵਾਈ। ਪਰ ਇਸ ਨੂੰ ਭੋਰਾ ਵੀ ਫੀਲ ਨਹੀਂ ਹੋਇਆ ਤੇ ਹੁਣ ਲੋਕਾਂ ਤੋਂ ਫੇਰ ਆਸ ਰੱਖ ਰਹੀ ਆ ਕਿ ਲੋਕ ਸ਼ਾਇਦ ਮੇਰੀ ਮਦਦ ਕਰਨਗੇ, ਜਿਵੇਂ ਹੋਰ ਕਿਸੇ ਨੂੰ ਕੋਈ ਕੰਮ ਹੀ ਨਹੀਂ, ਸਾਰੀ ਦੁਨੀਆ ਇਹਨਾਂ ਦੇ ਮਗਰ ਹੀ ਆ। ਇਹਨਾਂ ਨੂੰ ਲੱਗਿਆ ਕਿ ਸ਼ਾਇਦ ਹੁਣ ਵੀਡੀਓ ਦੇ ਵਿੱਚ ਸਾਡੇ ਚਰਚੇ ਹੋ ਰਹੇ ਆ, ਲੋਕ ਸਾਡੀਆਂ ਗੱਲਾਂ ਕਰਦੇ ਆ, ਸਾਡੇ ਬਾਰੇ ਸੋਚਦੇ ਆ, ਪਤਾ ਨਹੀਂ ਤਾਂ ਸਾਡੇ ਵਿੱਚ ਕੋਈ ਵੱਡੀ ਖੂਬੀ ਆ ਜਿਹੜੇ ਹਰ ਪਾਸੇ ਸਾਡੇ ਹੀ ਚਰਚੇ ਚੱਲਦੇ ਆ। ਪਰ ਇਹਨਾਂ ਨੂੰ ਕੋਈ ਸ਼ਰਮ ਹਯਾ ਨਹੀਂ ਆਈ ਕਿ ਭਾਈ ਸਾਡੀ ਇੰਨੀ ਸਾਰੇ ਪਾਸੇ ਬਦਨਾਮੀ ਹੋ ਰਹੀ ਆ ਕਿ ਅਸੀਂ ਚੁੱਪ ਹੀ ਕਰ ਜਾਈਏ। ਕਿਵੇਂ ਹੱਸ ਹੱਸ ਕੇ ਉਹਨਾਂ ਨੂੰ ਇੰਟਰਵਿਊਆਂ ਦੇ ਰਹੇ ਆ, ਜਿਵੇਂ ਕੋਈ ਬਹੁਤ ਵੱਡੀ ਬਹਾਦਰੀ ਦਾ ਕੰਮ ਕੀਤਾ ਹੋਵੇ।
ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਅਜਿਹੇ ਇਨਸਾਨਾਂ ਦੇ ਨਾਲ ਤਾਂ ਵਰਤ ਵਰਤਾਵਾ ਨਹੀਂ ਰੱਖਣਾ ਚਾਹੀਦਾ ਜਿਹੜੇ ਸਮਾਜ ਦੇ ਵਿੱਚ ਅਜਿਹੇ ਕੰਮ ਕਰਦੇ ਆ। ਇਹਨਾਂ ਦੇ ਨਾਲ ਸਮਾਜ ਨੂੰ ਕਿੰਨੀ ਮਾੜੀ ਸੇਧ ਮਿਲੀ। ਆਉਣ ਵਾਲੇ ਲੋਕ ਕੀ ਸੋਚਣਗੇ, ਜੋ ਆਉਣ ਵਾਲੀ ਪੀੜ੍ਹੀ ਆ ਦੇਖਦੀ ਆ, ਉਹ ਸ਼ਾਇਦ ਕੀ ਸੋਚਦੀ ਹੋਵੇਗੀ। ਪਰ ਅਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਅਜਿਹਿਆਂ ਨਾਲ ਵਰਤ ਵਰਤਾਵਾ ਤਾਂ ਛੱਡੋ, ਇਹੋ ਜਿਹਿਆਂ ਨਾਲ ਬੋਲਣਾ ਵੀ ਨਹੀਂ ਚਾਹੀਦਾ। ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖੋ ਕਿ ਇਹ ਕੀ ਸਿੱਟਾ ਨਿਕਲਦਾ, ਕਿਉਂਕਿ ਪਹਿਲਾਂ ਹੀ ਲੋਕਾਂ ਨੇ ਭਵਿੱਖਬਾਣੀ ਕਰਤੀ ਸੀ ਕਿ ਇਹਨਾਂ ਦੇ ਕੋਈ ਜ਼ਿਆਦਾ ਦਿਨ ਨਹੀਂ ਟਿਕਦੇ, ਤੇ ਹੋਇਆ ਵੀ ਉੱਦਾਂ ਹੀ। ਤੇ ਹੁਣ ਆਉਣ ਵਾਲੇ ਸਮੇਂ 'ਚ ਦੇਖੋ ਇਹ ਕੀ ਅੱਗੇ ਰੰਗ ਲਿਆਉਂਦੇ ਆ।